ਹਾਂਜੀ, ਕੀ ਹਾਲ ਆ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ ਅੱਠਵਾਂ। ਤੁਸੀਂ ਸਪੋਰਟ ਕਰੋਗੇ ਬਾਬਿਓ ਮੈਨੂੰ, ਤਾਂ ਮੈਨੂੰ ਵੀ ਹੌਸਲਾ ਮਿਲੂਗਾ ਕਿ ਮੈਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆਉਂਗਾ। ਮੈਂ ਵਾਅਦਾ ਕਰਦਾ ਹੈਗਾ, ਪਰ ਤੁਹਾਡੀ ਸਪੋਰਟ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ, ਤਾਂ ਪਲੀਜ਼ ਸਪੋਰਟ ਕਰੋ ਵੱਧ ਤੋਂ ਵੱਧ ਆਪਣੇ ਛੋਟੇ ਭਰਾ ਨੂੰ। ਚੱਲਦੇ ਆਂਗੇ, ਪਹਿਲੀ ਰਾਈਡ ਪ੍ਰਮਾਤਮਾ ਦਾ ਨਾਮ ਲੈ ਕੇ ਪਿਕਅਪ ਕਰਨ ਚੱਲੇ ਆਂਗੇ। ਬੱਸ ਸਟੈਂਡ ਤੋਂ ਲੈ ਕੇ KFC ਤੱਕ ਫੁੱਲ ਜਾਮ ਹੀ ਜਾਮ। ਬੱਸ ਚੈੱਕ ਕਰੋ ਕਿਵੇਂ ਲੱਕ ਮਾਰਦੀ ਜਾਂਦੀ ਹੈਗੀ। ਬਾਬੇ ਉਹ ਗੱਡੀ ਨੂੰ ਤੋੜ ਲੱਗੇ, ਇਹਨੂੰ ਗਿੱਲਾ ਨਸ਼ਾ ਕਰਾ ਕੇ ਫੇਰ ਉਸ ਤੋਂ ਬਾਅਦ ਚੱਕ ਦਿਆਂਗੇ ਰਾਈਡ ਕੋਈ ਵਧੀਆ ਜੀ। ਮੀਂਹ ਦੇਖੋ, ਐਨ ਫੁੱਲ ਤੜਾ ਤੜ ਪਈ ਜਾ ਰਿਹਾ ਹੈਗਾ ਕੰਟੀਨਿਊ ਜੀ। ਟ੍ਰੈਫਿਕ ਦੇ ਵਿੱਚੋਂ ਜੂਝਦੇ ਜੁਝਾਉਂਦੇ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ, 9 ਫੇਸ। 9 ਫੇਸ ਤੋਂ ਜਾਣਾਗਾ 9 ਸੈਕਟਰ ਚੰਡੀਗੜ੍ਹ। ਲੋ ਜੀ ਬੱਬੇ, ਸੈਕਟਰੀਏਟ ਕਰਤਾ ਡਰੋਪਿੰਗ ਕਸਟਮਰ ਨੂੰ ਤੇ ਚੱਲੀਏ ਬਾਹਰ ਵਾਲੀ ਸਾਈਡ ਨੂੰ, ਚੱਕੀਏ ਕੋਈ ਹੋਰ ਪਿਕਅਪ। ਬਾਬੇ ਚੈੱਕ ਕਰੋ, ਇੱਥੇ ਕੋਠੀਆਂ ਏਡੀਆਂ ਤਕੜੀਆਂ ਤਕੜੀਆਂ ਨੇ ਨਾ, ਵੱਡੀਆਂ ਵੱਡੀਆਂ, ਖਤਰਨਾਕ ਵਾਲੀਆਂ, ਹਾਈ ਲੈਵਲ ਵਾਲੀਆਂ। ਫੁੱਲ ਇੱਥੇ ਮੰਤਰੀ ਹੀ ਨੇਗੇ ਟੋਟਲ। ਲੋ ਜੀ ਬਾਬਿਓ, ਵੇਰਕਾ ਚੌਂਕ ਕਰਤੀ ਡਰੋਪਿੰਗ ਤੇ ਚੱਲੀਏ ਘਰ ਵੱਲ ਨੂੰ। ਭੁੱਖ ਬਹੁਤ ਲੱਗੀ ਪਈ ਆ, ਸਵੇਰ ਦੇ ਨਿਕਲੇ ਆਂਗੇ। ਮੌਸਮ ਚੈੱਕ ਕਰੋ ਇੱਧਰ, ਐਨ ਹੋ ਗਿਆ ਸਾਫ਼, ਕਿੰਨਾ ਸਿਰਾ ਵਧੀਆ ਲੱਗ ਰਿਹਾ ਹੈਗਾ ਅੱਜ ਮੌਸਮ। ਆ ਦੇਖੋ ਬਾਬਿਓ, ਫਲੈਟ ਦੇਖੋ ਕਿੱਡੇ ਕਿੱਡੇ ਨੇਗੇ। ਮੈਂ ਕਹਿਣਾ ਲਾਸਟ ਵਾਲੇ ਫਲੋਰ ਤੇ ਤਾਂ ਬੰਦੇ ਦਾ ਜਾ ਕੇ ਹਾਰਟ ਅਟੈਕ ਆਉਣ ਵਾਲਾ ਹੋ ਜਾਊਗਾ। ਜੀ ਬਾਬਿਓ, ਓਮੇਗਾ ਸਿਟੀ 'ਚ ਪਹੁੰਚ ਗਏ ਕਸਟਮਰ ਦੇ ਲੋਕੇਸ਼ਨ ਦੇ ਕੋਲ। ਆ ਦੇਖੋ, ਓਮੇਗਾ ਸਿਟੀ ਦੇ ਅੰਦਰ ਹੀ ਬਾਬਾ ਜੀ ਮੰਦਿਰ ਬਣਿਆ ਹੋਇਆ ਹੈਗਾ, ਕਿੰਨਾ ਸੋਹਣਾ, ਚੈੱਕ ਕਰੋ ਜੀ। ਬਾਬਿਓ ਪਹੁੰਚ ਗਏ ਸੈਕਟਰ 36 ਦੇ ਅੰਦਰ, ਕਰਤੀ ਡਰੋਪਿੰਗ। ਬਾਬਿਓ ਆ ਚੈੱਕ ਕਰਿਓ ਨੋਟ, ਗੁੱਡੀ ਕਿਵੇਂ ਦਾ ਦੇ ਕੇ ਗਈ ਆ ਨੋਟ। ਬਾਕੀ ਤਾਂ ਸਹੀ ਸੀਗੇ, ਇਹ ਵਾਲੇ ਦਾ ਹਾਲ ਦੇਖੋ ਕੀ ਕੀਤਾ ਪਿਆ ਵਿਚਾਰੇ ਦਾ। ਬਾਬਿਓ 37 ਸੈਕਟਰ ਤੋਂ ਪਿਕਅਪ ਆ, ਖਰੜ ਵਾਲੀ ਸਾਈਡ ਜਾਣਾਗਾ ਕਸਟਮਰ ਨੇ ਤੇ ਗੁਰਦੁਆਰਾ ਸਾਹਿਬ ਕੋਲੋਂ ਚੱਕਣਾ ਹੈਗਾ ਬੰਦਾ। ਵੇਟ ਕਰ ਰਹੇ ਆਂਗੇ, ਬਸ ਆ ਰਿਹਾ ਹੈਗਾ ਤਾਂ ਚੱਲੀਏ ਫਿਰ ਖਰੜ ਵਾਲੀ ਸਾਈਡ ਨੂੰ। ਲੋ ਜੀ ਬਾਬਿਓ, ਖਰੜ ਵਾਲੀ ਸਾਈਡ ਕਰਤੀ ਡਰੋਪਿੰਗ, ਹੋ ਗਏ ਵਿਹਲੇ ਤੇ ਹੁਣ ਫੇਰ ਚੱਕੀਏ ਕੋਈ ਰਾਈਡ। ਬਾਬਿਓ ਗੱਡੀਆਂ ਦੇਖੋ ਇੱਥੇ ਸੇਲ ਵਾਲੀਆਂ ਨੇਗੀਆਂ, ਜੇ ਕਿਸੇ ਨੇ ਲੈਣੀਆਂ ਨੇ ਗੱਡੀਆਂ ਤਾਂ ਪਹੁੰਚ ਜਾਓ, ਇੱਥੇ ਸਾਰੀਆਂ ਗੱਡੀਆਂ ਮਿਲ ਜਾਣਗੀਆਂ A to Z, ਜਿਹੜੀ ਮਰਜ਼ੀ ਲੈਣੀ ਹੈਗੀ। ਮਰੂਤੀ ਤੋਂ ਲੈ ਕੇ ਫਰਾਰੀ ਤੱਕ ਸਾਰੀਆਂ ਖੜੀਆਂ ਨੇ ਬੰਦਿਆਂ ਕੋਲੇ ਗੱਡੀਆਂ। ਲੋ ਜੀ ਬਾਬਿਓ, ਖਰੜ ਦੀ ਟ੍ਰੈਫਿਕ ਚੋਂ ਨਿਕਲ ਕੇ 22 ਸੈਕਟਰ ਪਹੁੰਚ ਗਏ, ਮੋਬਾਈਲ ਮਾਰਕੀਟ ਵਾਲੀ ਸਾਈਡ ਡਰੋਪਿੰਗ ਕਰਤੀ। ਇਹਨੂੰ ਲੱਗਿਆ ਜੀ ਤੋੜ ਤੇ ਇਹਨੂੰ ਕਰਾਈਏ ਗਿੱਲਾ ਨਸ਼ਾ। ਲੈਣ ਅੱਜ ਥੋੜੀ ਜੀ ਹੈਗੀ ਹੈਗੀ, ਵੇਟ ਕਰਨੀ ਪੈਣੀ ਹੈਗੀ, ਫਿਰ ਕਰਾ ਕੇ ਇਹਨੂੰ ਗਿੱਲਾ ਨਸ਼ਾ ਚੱਕ ਦਿਆਂਗੇ ਕੋਈ ਵਧੀਆ ਜੀ ਰਾਈਡ। ਝੋਟੇ ਨੂੰ ਗਿੱਲਾ ਨਸ਼ਾ ਕਰਾਉਣ ਤੋਂ ਬਾਅਦ PGI ਤੋਂ ਰਾਈਡ ਆਈ ਹੈਗੀ, ਰਾਈਡ ਚੱਕ ਕੇ ਜਾਣਾਗਾ 79 ਸੈਕਟਰ, ਡਰੋਪਿੰਗ ਹੈਗੀ। ਚੱਲੇ ਆਂਗੇ ਡਰੋਪਿੰਗ ਕਰਨ, ਬਸ ਕਸਟਮਰ ਆ ਰਿਹਾ ਹੈਗਾ। ਸੈਕਟਰ 69 ਕਰਤੀ ਡਰੋਪਿੰਗ ਕਸਟਮਰ ਦੀ, ਹੋ ਗਏ ਫ੍ਰੀ। ਤੇ ਚੈੱਕ ਕਰੋ ਇੱਧਰਲੀ ਸਾਈਡ ਕੋਠੀਆਂ, ਇੱਧਰ ਵੀ ਬੜੀਆਂ ਵਧੀਆ ਵਧੀਆ ਕੋਠੀਆਂ ਬਣਾਈਆਂ ਹੋਈਆਂ ਨੇ ਯਾਰ। ਤੇ ਉਹ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, ਪਿਕਅਪ ਕਰ ਲਈਏ ਤੇ ਚੱਲੀਏ ਮੋਹਾਲੀ ਵਾਲੀ ਸਾਈਡ ਨੂੰ, ਸੈਕਟਰ 73।
ਡਰੋਪਿੰਗ ਹੈਗੀ ਤੇ ਟ੍ਰੈਫਿਕ ਬਹੁਤ ਜ਼ਿਆਦਾ ਆ ਅੱਜ ਚੰਡੀਗੜ੍ਹ ਮੋਹਾਲੀ ਦੇ ਵਿੱਚ, ਪਤਾ ਨਹੀਂ ਕੀ ਚੱਕਰ ਹੈ। ਬਾਬਿਓ, ਕਰਤੀ ਡਰੋਪਿੰਗ, ਹੋ ਗਏ ਵਿਹਲੇ, ਬਸ ਚੱਲੀਏ ਘਰ ਨੂੰ। ਅੱਜ ਦਾ ਟਾਰਗੇਟ ਕੰਪਲੀਟ। ਉਮੀਦ ਕਰਦਾ ਜੇ ਵੀਡੀਓ ਵਧੀਆ ਲੱਗੀ ਤਾਂ ਲਾਲ ਦਿਲ ਭੇਜ ਦਿਓ, ਨਹੀਂ ਤਾਂ ਕਾਲੇ ਦਿਲ ਭੇਜ ਦਿਓ। ਬਾਕੀ ਮਿਲਦੇ ਹਾਂ ਕੱਲ ਨੂੰ, ਸਤਿ ਸ਼੍ਰੀ ਅਕਾਲ।